ਅਮਰਿੰਦਰ ਸਿੰਘ Raja Warring.
Punjab ਪ੍ਰਦੇਸ਼ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਸ਼੍ਰੀ ਮੁਕਤਸਰ ਸਾਹਿਬ ਸਥਿਤ ਜੱਦੀ ਘਰ ਜਿੱਤ ਦੀ ਖੁਸ਼ੀ ਮਨਾਈ ਗਈ ਹੈ। ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਵੜਿੰਗ ਦੇ ਘਰ ਇਕੱਠੇ ਹੋਏ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀ। ਇਸ ਮੌਕੇ ਗੱਲਬਾਤ ਕਰਦਿਆਂ ਕਾਂਗਰਸੀ ਵਰਕਰਾਂ ਨੇ ਕਿਹਾ ਕਿ ਰਾਜਾ ਵੜਿੰਗ ਮਿਹਨਤੀ ਆਗੂ ਨੇ ਅਤੇ ਉਹਨਾਂ ਦੀ ਮਿਹਨਤ ਰੰਗ ਲਿਆਈ ਹੈ।
ਅੱਜ ਬਹੁਤ ਵਰਕਰਾਂ ਦੇ ਵਿੱਚ ਖੁਸ਼ੀ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਹੈ, ਕਿਉਂਕਿ ਇੱਕ ਨਵਾਂ ਬਦਲਾਅ ਆਇਆ ਸੀ। ਪੰਜਾਬ ਦੇ ਲੋਕ ਠੱਗੇ ਹੋਏ ਮਹਿਸੂਸ ਕਰਦੇ ਸੀ ਤੇ ਉਹ ਕਹਿੰਦੇ ਸੀ ਸਾਡਾ 13-0 ਵਾਲਾ ਰਿਜ਼ਲਟ ਆਊਗਾ ਪੰਜਾਬ ਦੇ ਵਿੱਚ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ। ਅੱਜ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਭਗਵੰਤ ਸਿੰਘ ਮਾਨ ਦਾ, ਕਿਉਂਕਿ ਤਿੰਨ ਬੀਜੇਪੀ ਨੂੰ ਆਈਆਂ, ਇੱਕ ਅਕਾਲੀ ਦਲ ਨੂੰ ਆਈ, ਅੱਗੋਂ ਇੱਕ ਹਟਾਤਾ, ਮਗਰ ਜ਼ੀਰੋ ਰਹਿ ਗਈ, ਜ਼ੀਰੋ ਬੀਜੇਪੀ ਨੂੰ ਆਈ ਹੈ। ਕਹਿਣ ਦਾ ਮਤਲਬ ਕਰਨੀ ਤੇ ਕਹਿਣੀ 'ਚ ਬੜਾ ਫਰਕ ਹੈ। ਅੱਜ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਕਿ ਜੇ 2027 ਦੇ ਵਿੱਚ ਪੰਜਾਬ ਦਾ ਕੋਈ ਭਲਾ ਕਰ ਸਕਦਾ ਤਾਂ congress ਪਾਰਟੀ ਹੈ। ਅੱਜ ਸੱਤਾਂ ਸੀਟਾਂ ਤੇ ਬਹੁਤ ਸ਼ਾਨਦਾਰ ਜਿੱਤ ਹਾਸਲ ਕੀਤੀ congress ਪਾਰਟੀ ਨੇ। ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਕਤਸਰ ਦੇ ਰਹਿਣ ਵਾਲੇ, ਉਹਨਾਂ ਨੂੰ ਲੁਧਿਆਣੇ ਪਾਰਟੀ ਨੇ ਮੌਕਾ ਦਿੱਤਾ, ਪਰ ਉੱਥੋਂ ਦੇ ਲੋਕਾਂ ਨੇ ਉੱਥੋਂ ਦੀ ਨਬਜ ਪਛਾਣੀ ਕਿ ਇੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਐਸਾ ਲੀਡਰ ਹੈ ਜੋ ਲੋਕਾਂ ਦੇ ਨਾਲ ਖੜ ਸਕਦਾ, ਵਰਕਰਾਂ ਦੀ ਆਵਾਜ਼ ਚੱਕ ਸਕਦਾ ਹੈ। ਅੱਜ ਉਹਨਾਂ ਨੇ ਜਿੱਤ ਦਿੱਤੀ, ਅੱਜ ਉਸ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਜਿੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਬਾਰਕ, ਉੱਥੇ ਸਾਡੀ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਸੀਟ ਜਿਹੜੀ ਸਰ ਸ਼ੇਰ ਸਿੰਘ ਘੁਬਾਇਆ, ਲੰਬੇ ਸਮੇਂ ਤੋਂ ਇੱਥੇ congress ਪਾਰਟੀ ਹਾਰਦੀ ਆ ਰਹੀ ਸੀ, ਅੱਜ ਪਹਿਲੀ ਵਾਰ ਸ਼ੇਰ ਸਿੰਘ ਘੁਬਾਇਆ ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣਿਆ ਹੈ। ਅੱਜ ਮੁਕਤਸਰ ਦੇ ਵਿੱਚ ਉਸ ਤੋਂ ਦੁੱਗਣੀ ਖੁਸ਼ੀ ਹੈ ਜੀ।
ਪਹਿਲੀ ਗੱਲ ਤਾਂ ਜੀ ਸਾਰੀ ਪ੍ਰੈਸ ਦਾ, ਕਿਉਂਕਿ ਲੋਕ ਸਭਾ ਜਦੋਂ ਦੇ ਇਲੈਕਸ਼ਨ ਚੱਲੇ ਆ, ਤੁਸੀਂ ਸਾਰੀ ਪ੍ਰੈਸ ਬੜੇ ਚੰਗੇ ਢੰਗ ਨਾਲ ਕਵਰੇਜ ਕਰ ਰਹੇ ਹੋ। ਔਰ ਦੂਜੀ ਤੁਸੀਂ ਕਿਹਾ ਵੀ ਮੁਕਤਸਰ ਤੋਂ ਜਾ ਕੇ ਰਾਜਾ ਵੜਿੰਗ ਜੀ ਲੁਧਿਆਣੇ ਇਲੈਕਸ਼ਨ ਜਿੱਤੇ ਆ, ਕਿਉਂਕਿ ਪਹਿਲਾਂ ਰਾਜਾ ਵੜਿੰਗ ਜੀ ਯੂਥ congress ਆਲ ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਫਿਰ ਹੁਣ ਮੌਜੂਦਾ ਪੰਜਾਬ congress ਦੇ ਪ੍ਰਧਾਨ ਹੈਗੇ ਆ। ਉਹਨਾਂ ਨੂੰ ਕੋਈ ਜਾਣ ਪਹਿਚਾਣ ਦੇ ਉਹ ਮੁਹਤਾਜ ਨਹੀਂ ਹੈ, ਕਿਉਂਕਿ ਉਹਨਾਂ ਨੇ ਵੱਖ-ਵੱਖ congress ਪਾਰਟੀ ਦੇ ਅਹੁਦਿਆਂ ਤੇ ਕੰਮ ਕੀਤਾ, ਯੂਥ congress ਦੇ ਅਹੁਦਿਆਂ ਤੇ ਕੰਮ ਕੀਤਾ। ਬਾਕੀ ਜਿੱਥੋਂ ਤੱਕ ludhiana ਲੋਕ ਸਭਾ ਦੀ ਗੱਲ ਆ, ਜਿੱਦੇ ਦਿਨ ਤੋਂ ਫਸਟ ਡੇ ਤੋਂ ਰਾਜਾ ਵੜਿੰਗ ਸਾਹਿਬ ਉੱਥੇ ਗਏ ਆ ਬਾਈ ਜੀ, ਤੇ ਤਮਾਮ ਮੁੱਦਿਆਂ ਨੂੰ ਉਹਨਾਂ ਨੇ ਲੁਧਿਆਣੇ ਦਿਆਂ ਨੂੰ ਨਬਜ ਨੂੰ ਪਛਾਣਿਆ, ਚਾਹੇ ਉਹ ਤਮਾਮ ਇੰਡਸਟਰੀ ਦਾ ਕੰਮ ਹੋਵੇ, ਬੁੱਢੇ ਨਾਲੇ ਦਾ ਕੰਮ ਹੋਵੇ, ਜਾਂ ਕਿਸੇ ਵੀ ਸੰਬੰਧਿਤ ਕੰਮ ਹੋਵੇ, ਰੂਰਲ ਦਾ ਹੋਵੇ, ਅਰਬਨ ਦਾ ਹੋਵੇ, ਤਮਾਮ ਉਹਨਾਂ ਨੇ ਮੁੱਦੇ ਵੇਖ ਕੇ ਤੇ ਪਹਿਲਾਂ ਉਹਨਾਂ ਨੂੰ ਸਾਰਿਆਂ ਨੂੰ ਵਾਚ ਕਰਕੇ ਸਮਝਾਇਆ ਵੀ ਆਪਾਂ ਜੇ ਮੈਂ ਇੱਥੋਂ ਜਿੱਤ ਕੇ ਜਾਣਾ ਤਾਂ ਮੈਂ ਆਹ ਕਰੂੰਗਾ, ਤੁਹਾਡੇ ਵਾਸਤੇ ਆਹ ਕਰੂੰਗਾ। ਤੇ ਲੁਧਿਆਣੇ ਦੇ ਲੋਕ ਬੜੇ ਪੜ੍ਹੇ ਲਿਖੇ, ludhiana ਹੱਬ ਹੈ ਜੀ ਪੰਜਾਬ ਦੀ, ਤੇ ਉਹਨਾਂ ਨੇ ਸਾਰੇ ਲੋਕਾਂ ਨੇ ਆਹ ਮਨ ਬਣਾਇਆ ਵੀ ਜੇ ਕੋਈ ਲੋਕ ਸਭਾ 'ਚ ਜਾ ਕੇ ਆਪਣਾ ਮੈਂਬਰ ਪਾਰਲੀਮੈਂਟ ਕੰਮ ਕਰ ਸਕਦਾ ਤਾਂ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਕਿਉਂਕਿ ਪਹਿਲਾਂ ਉਹਨਾਂ ਨੇ ਦੋ ਵਾਰੀ ਬਿੱਟੂ ਜੀ ਨੂੰ ਚੁਣ ਕੇ ਭੇਜਿਆ ਸੀ ਤੇ ਉਹੀ ਬਿੱਟੂ ਜੀ ਹੁਣ ਚੁਣਾਵ ਲੜ ਰਹੇ ਸੀ, ਤਾਂ ਬੜੀ ਵੱਡੀ ਲੀਡ ਨਾਲ ਰਾਜਾ ਵੜਿੰਗ ਜੀ ਨੂੰ ਉੱਥੋਂ ਜਿਤਾ ਕੇ ਮਾਣ ਬਖਸ਼ਿਆ। ਜਿੱਥੋਂ ਤੱਕ ਫਿਰੋਜ਼ਪੁਰ ਦੀ ਗੱਲ ਹੈ, ਚਾਰ ਕੈਂਡੀਡੇਟ ਸੀਗੇ ਜੀ ਤੇ ਤਮਾਮ ਇੱਥੋਂ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ, ਨੇ ਇੱਥੇ ਬੜਾ ਵਧੀਆ ਵਰਕ ਕੀਤਾ ਔਰ ਵੜਿੰਗ ਸਾਹਿਬ ਨੇ ਸਾਡੀ ਸਾਰਿਆਂ ਦੀ ਟੀਮ ਲਵਾਈ ਸੀ, ਸਾਰੀ ਟੀਮ ਦੀ ਡਿਊਟੀ ਸੀਗੀ ਵੀ ਮੁਕਤਸਰ ਤੁਸੀਂ ਤਕੜੇ ਹੋ ਕੇ ਕੰਮ ਕਰਨਾ। ਔਰ ਮੈਂ ਆਸ ਕਰਦਾ, ਅੰਕਲ ਹਰੀ ਖੜੇ ਆ, ਸਾਡੇ ਮਹਿਲਾ ਵਿੰਗ ਦੇ ਆ, ਸਾਡੇ ਯੂਥ congress ਦੇ ਆ, ਸਾਡੇ ਸਾਰੇ ਸੀਨੀਅਰ congress ਦੇ ਲੋਕ ਖੜੇ ਆ, ਇਹਨਾਂ ਨੇ ਇੱਕ ਟੀਮ ਵਰਕ ਬਣਾ ਕੇ ਅਸੀਂ ਸਾਰਿਆਂ ਨੇ ਮੁਕਤਸਰ ਚੋਂ 13,000 ਦੇ ਲਗਭਗ ਵੋਟ ਪਈ ਸੀ।